ਅ, ਮੇਰਾ ਨਾਮ ਵੀਰ ਜੀ ਲਵਪ੍ਰੀਤ ਸਿੰਘ ਹੈ ਜੀ, ਪਿੰਡ ਕੋਟਲੀ ਜਮੀਤ ਸਿੰਘ ਜੀ।
ਪਿੰਡ ਕੀ ਕਹਿਣਾ ਚਾਹੁੰਦੇ ਹੋ?
ਅ, ਵੀਰ ਜੀ, ਸਾਡੇ ਪਿੰਡ ਨਾ ਮੈਰਿਜ ਸੀਗੀ ਤੇ ਦੋ ਤਿੰਨ ਤਰੀਕ ਉਹਨਾਂ, ਮਤਲਬ ਕਿ ਸੱਤ ਤਰੀਕ ਨੂੰ, ਅੱਠ ਤਰੀਕ ਨੂੰ, ਨੌਂ ਤਰੀਕ ਨੂੰ ਮੈਰਿਜ ਸੀ, ਨੌਂ ਤਰੀਕ ਨੂੰ ਉਹਨਾਂ ਦੀ ਬਰਾਤ ਸੀ ਤੇ ਉਸ ਵੇਲੇ ਰਾਤ ਨੂੰ ਨੌਂ ਵਜੇ ਉਹਨਾਂ ਨੇ ਅਲਕੋਹਲ ਵਗੈਰਾ ਸ਼ਰਾਬ ਪੀ ਕੇ ਹਨਾ ਪਿੰਡ ਦੇ ਵਿੱਚ ਫਿਰਨੀ ਦੇ ਉੱਤੇ ਆ ਕੇ ਟਰੈਕਟਰ ਤੇ ਗਾਣੇ ਲਾ ਕੇ ਫਾਇਰਿੰਗ ਕੀਤੀ ਆ ਤੇ ਲਲਕਾਰੇ ਮਾਰਦੇ ਰਹੇ ਆ।
ਲਲ ਲਲਕਾਰੇ ਮਾਰਦੇ ਆਏ।
ਦਸ ਤੋਂ ਬਾਰਾਂ ਜਾਣੇ ਉਹ ਟਰੈਕਟਰ ਤੇ ਸੀਗੇ ਤੇ ਪਿੰਡ ਦੇ ਆਲੇ ਦੁਆਲੇ ਫਿਰਨੀ ਤੇ ਫਾਇਰਿੰਗ ਕਰਕੇ ਤੇ ਬਾਅਦ ਚ ਚੌਂਕ ਵਿੱਚ ਆ ਕੇ, ਮੇਨ ਪੁਲੀ ਤੇ ਆ ਕੇ ਬਾਅਦ ਚ ਮੈਨੂੰ ਮੇਰਾ ਨਾਮ ਲੈ ਕੇ ਗਲਤ ਸ਼ਬਦਾਵਲੀ ਵਰਤੀ ਆ। ਤੇ ਫਿਰ ਉਸ ਤੋਂ ਬਾਅਦ ਮੈਂ ਇੱਕ ਸੌ ਬਾਰਾਂ ਫੋਨ ਨੰਬਰ ਕੀਤਾ ਸੀ, ਆਪਣੀ ਕੰਪਲੇਂਟ ਦਰਜ ਕਰਵਾਈ ਸੀਗੀ ਤੇ ਉਸ ਤੋਂ ਬਾਅਦ ਪੁਲਿਸ ਘੰਟੇ ਡੇਢ ਬਾਅਦ ਪੁਲਿਸ ਆਈ ਆ ਤੇ ਪਰ ਉਹਨਾਂ ਨੇ ਕੋਈ ਵੀ ਉਹਨਾਂ ਤੇ ਕਾਰਵਾਈ ਨਹੀਂ ਕੀਤੀ। ਉਹਨਾਂ ਵੱਲੋਂ ਬਿਆਨ ਦਿੱਤੇ ਗਏ ਵੀ ਇੱਥੇ ਕੋਈ ਵੀ ਸਾਨੂੰ ਅਸਲੇ ਦਾ ਕੋਈ ਖੋਲ ਨਹੀਂ ਮਿਲਿਆ। ਤੇ ਫਿਰ ਉਹਨਾਂ ਦੇ ਹੁੰਦਿਆਂ ਦੀ ਮੌਜੂਦਗੀ ਦੇ ਵਿੱਚ ਵੀ ਉਹਨਾਂ ਦੀ ਗੱਡੀ ਦੇ ਨਾਲ ਵੀਡੀਓ ਬਣਾ ਕੇ ਨੈੱਟ ਤੇ ਪਾਈਆਂ ਗਈਆਂ, ਜਿਹਦੇ ਸਬੂਤ ਆਪਣੇ ਕੋਲ ਸਾਰੇ ਹੈਗੇ ਆ। ਤੇ ਉਸ ਤੋਂ ਬਾਅਦ ਉਹਨਾਂ ਦੇ ਜਾਣ ਤੋਂ ਬਾਅਦ ਸਾਢੇ ਦਸ ਗਿਆਰਾਂ ਵਜੇ ਫਿਰ ਉਹਨਾਂ ਨੇ ਚੌਂਕ ਵਿੱਚ ਆ ਕੇ ਮੈਨੂੰ ਕਹਿੰਦੇ ਰਹੇ ਆ ਵੀ ਤੂੰ ਕੰਪਲੇਂਟ ਕਰਤੀ, ਹੁਣ ਡੀਐਸਪੀ ਨੂੰ ਕਰਦੇ ਫੋਨ, ਹੁਣ ਐਂ ਕਰਦੇ, ਤੂੰ ਉਹ ਕਰਦੇ, ਤੂੰ ਕੁਝ ਕਰ ਨਹੀਂ ਸਕਿਆ। ਗਲਤ ਸ਼ਬਦਾਵਲੀ ਮੇਰੇ ਨਾਲ ਵਰਤਦੇ ਰਹੇ ਆ। ਮੈਨੂੰ ਬਹੁਤ ਉਹਨਾਂ ਗਾਲੀ ਗਲੋਚ ਕੀਤਾ ਤੇ ਫਿਰ ਮੈਂ ਉਸ ਤੋਂ ਅੱਗੇ ਫਿਰ ਮੈਂ ਇੱਕ ਸੌ ਬਾਰਾਂ ਨੰਬਰ ਤੇ ਫਿਰ ਡਾਇਲ ਕੀਤਾ ਆ, ਪਰ ਉਹਨਾਂ ਅਗਲੇ ਦਿਨ ਮੈਂ ਐਸਐਚਓ ਸਾਹਿਬ ਨੂੰ ਅ, ਆਪਣੀ ਕੰਪਲੇਂਟ ਦਰਜ ਕਰਵਾਈ ਹੈ ਰਿਟਨ ਦੇ ਵਿੱਚ ਹੀ, ਪਰ ਮੇਰੇ ਤੇ ਉਹਨਾਂ ਨੇ ਕੋਈ ਮਤਲਬ ਐਕਸ਼ਨ ਨਹੀਂ ਕੀਤਾ ਉਸ ਕੰਪਲੇਂਟ ਤੇ।
ਸੋ ਕੀ ਮੰਗ ਕਰਦੇ ਹੋ?
ਅਸੀਂ ਸਰ ਇਹੀ ਮੰਗ ਕਰਦੇ ਹਾਂ ਵੀ ਬਾਅਦ ਚ ਉਹਨਾਂ ਨੇ ਮੈਨੂੰ ਮਤਲਬ ਉਦਣ ਅਗਲੇ ਦਿਨ ਉਹਨਾਂ ਫਿਰ ਮੈਨੂੰ ਧਮਕੀਆਂ ਦਿੱਤੀਆਂ ਆ ਵੀ ਤੈਨੂੰ ਵੇਖਣਾ ਆ, ਤੈਨੂੰ ਜਾਨੋਂ ਮਾਰਨਾ ਆ। ਤੇ ਅਗਲੇ ਦਿਨ ਮੈਂ ਸ਼ਾਮ ਨੂੰ, ਉਸ ਦਿਨ ਹੀ ਮੈਂ ਸ਼ਾਮ ਨੂੰ ਜਾ ਰਿਹਾ ਸੀਗਾ ਦਿੱਲੀ ਤੇ ਮੈਂ ਆਪਣੇ ਪਿੰਡ ਤੋਂ ਜਦੋਂ ਰਵਾਨਾ ਹੋਇਆ ਤੇ ਅਮਰਵੀਰ ਨੇ ਫੋਨ ਕਰਕੇ ਆਪਣੇ ਜੋ ਵੀ ਉਹਨਾਂ ਦੇ ਕੋਈ ਮਿੱਤਰ ਹੋਣਗੇ, ਚਾਰ ਤੋਂ ਪੰਜ ਗੱਡੀਆਂ ਉਹਨਾਂ ਨੇ ਮੇਰੇ ਪਿੱਛੇ ਭੇਜੀਆਂ ਗੱਗੋਮਾਹਲ ਤੱਕ, ਜਿਨ੍ਹਾਂ ਦੀਆਂ ਆਪਣੇ ਕੋਲ ਸੀਸੀਟੀਵੀ ਰਿਕਾਰਡਿੰਗਾਂ ਵੀ ਹੈਗੀਆਂ ਆ। ਤੇ ਫਿਰ ਉਹਨਾਂ ਨੇ ਗੱਡੀ ਦੇ ਵਿੱਚੋਂ ਅਸਲਾ ਵਿਖਾਇਆ ਆ। ਇੱਕ ਗੱਡੀ ਥਾਰ ਹੀ ਜਿਹਦਾ ਦੂਜਾ ਐਮ ਨੰਬਰ ਦੂਜਾ ਸੀ ਟੈਂਪਰੇਰੀ ਹਨਾ, ਤੇ ਦੂਜੀਆਂ ਗੱਡੀਆਂ ਨੰਬਰ ਪਲੇਟਾਂ ਉਹਨਾਂ ਉਤਾਰ ਕੇ ਮੇਰਾ ਪਿੱਛਾ ਕੀਤਾ। ਗੱਗੋਮਾਹਲ ਤੱਕ ਮੇਰੇ ਪਿੱਛੇ ਆਏ ਆ ਤੇ ਚਮਿਆਰੀ ਚੌਂਕ ਦੇ ਵਿੱਚ, ਗੱਗੋਮਾਹਲ ਚਮਿਆਰੀ ਚੌਂਕ ਦੇ ਵਿੱਚ ਉਹਨਾਂ ਨੇ ਖੜ ਕੇ ਤੇ ਜਿਨ੍ਹਾਂ ਦੀ ਮਤਲਬ ਕਿ ਪੰਦਰਾਂ ਤੋਂ ਵੀਹ ਜਾਣੇ ਸੀਗੇ ਤੇ ਮੈਨੂੰ ਗੱਡੀ ਰੋਕਣ ਦੀ ਮੇਰੀ ਕੋਸ਼ਿਸ਼ ਕੀਤੀ, ਮੈਂ ਆਪਣਾ ਬਚਾਅ ਕਰਕੇ ਉੱਥੋਂ ਨਿਕਲਿਆ ਆ। ਪਰ ਮੈਂ ਉਸ ਵੇਲੇ ਏਐਸਆਈ ਮੋਹਨ ਸਿੰਘ ਨੂੰ ਵੀ ਆਪਣੀ ਆਪਣਾ ਪੱਖ ਅੱਗੇ ਰੱਖਿਆ ਕਿ ਮੈਨੂੰ ਉਹਨਾਂ ਇਸ ਵੇਲੇ ਇਦਾਂ ਕੀਤਾ ਆ, ਪਰ ਉਹਨਾਂ ਨੇ ਮੇਰੀ ਕੋਈ ਵੀ ਸੁਣਵਾਈ ਨਹੀਂ ਕੀਤੀ। ਕਹਿੰਦੇ ਰਹੇ ਵੀ ਅਸੀਂ ਅਗਲੇ ਦਿਨ ਉਹਨਾਂ ਨੂੰ ਚੁੱਕ ਕੇ ਲਿਆਵਾਂਗੇ, ਪਰ ਉਹਨਾਂ ਨੇ ਕੋਈ ਕੁਝ ਨਹੀਂ ਕੀਤਾ।
ਹੁਣ ਕੀ ਮੰਗ ਕਰਦੇ ਹੋ?
ਮੈਂ ਇਹੀ ਮੰਗ ਕਰਦਾ ਕਿ ਮੇਰੀ ਸੇਫਟੀ ਨੂੰ ਵੇਖ ਕੇ ਮੈਨੂੰ ਉਹਨਾਂ ਨੂੰ ਕੋਈ ਨਾ ਕੋਈ ਇਸ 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 ਮਸਲੇ ਤੇ ਕੋਈ ਫੈਸਲਾ ਲੈਣਾ ਚਾਹੀਦਾ ਆ ਤੇ ਜੋ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਆ।
ਕਿਹੜੇ ਕਿਹੜੇ ਬੰਦੇ ਨੇ ਨਾਂ ਯਾਦ ਨੇ?
ਜਾਨੋਂ ਮਾਰਨ ਦੀ ਧਮਕੀ ਦਿੱਤੀ।
ਅਮਰਬੀਰ ਸਿੰਘ, ਵਰਿੰਦਰ ਸਿੰਘ, ਹਰਪ੍ਰੀਤ ਸਿੰਘ ਜਿਹਨੇ ਮੈਨੂੰ ਮਾਰਨ ਦੀ ਧਮਕੀ ਦਿੱਤੀ ਆ, ਤੇ ਜਿਹੜਾ ਅ, ਅਮਰਬੀਰ ਸਿੰਘ ਆ ਉਹ ਵੀ ਵਿੱਚ ਇਨਵੋਲਵ ਆ, ਉਹਦੇ ਮਿੱਤਰ ਸੀਗੇ ਜੋ ਅਸਲਾ ਲੈ ਕੇ ਆਏ ਸੀਗੇ, ਉਹਦੀਆਂ ਵੀਡੀਓ ਵੀ ਸਾਰਾ ਕੁਝ ਪਿਆ ਆ ਨੈਟ ਤੇ। ਤੇ ਉਹਨਾਂ ਨੇ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ, ਜੋ ਰੋਜ਼ ਮੇਰਾ ਪਿੱਛਾ ਵੀ ਕਰਦੇ ਆ। ਪਰ ਮੈਂ ਆਪਣੀ ਆਪਾਂ ਕੱਲ ਵੀ ਫੇਰ ਆਪਾਂ ਜਾ ਕੇ ਐਸਐਚਓ ਸਾਹਿਬ ਨੂੰ ਆਪਣੀ ਕੰਪਲੇਂਟ ਦਰਜ ਕਰਵਾਈ ਆ ਫਾਦਰ ਸਾਹਿਬ ਵੱਲੋਂ, ਪਰ ਉਹਨਾਂ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ।
ਵਜ੍ਹਾ ਰੰਜਿਸ਼ ਕੀ ਹੈ?
ਵਜ੍ਹਾ ਰੰਜਸ ਸਰ ਇਦਾਂ ਦੀ ਕੋਈ ਨਹੀਂ ਆ, ਉਹ ਪੁਰਾਣੀ ਮਤਲਬ ਆਪਣੇ ਤੋਂ ਖਾਰਜੀ ਖਾਂਦੇ ਆ ਜਾਂ ਕਿੱਦਾਂ ਇਲੈਕਸ਼ਨਾਂ ਦੇ ਇਲੈਕਸ਼ਨ ਤੋਂ ਲੈ ਕੇ ਹੁਣ ਤੱਕ ਉਹ ਇਦਾਂ ਚੱਲਦੇ ਆ। ਜਿੱਦਾਂ ਅਮਰਵੀਰ ਹੁਣੀ, ਇਹਨਾਂ ਨੇ ਅਹ, ਕੁਝ ਆਪਣੇ ਪਾਰਟੀ, ਤੁਹਾਨੂੰ ਪਤਾ ਪਿੰਡੋਂ ਪਿੰਡੀ ਹੁੰਦਾ ਹੀ ਆ ਇਦਾਂ ਨਾ, ਤੇ ਉਹ ਉਦੋਂ ਦਾ ਹੀ ਮੇਰੇ ਨਾਲ ਖਾਰ ਖਾਂਦੇ ਆ ਤੇ ਉਹਨਾਂ ਨੇ ਉਹਨਾਂ ਉਹ ਕੀ ਬੋਲਣਾ ਅੱਗੇ।
ਮੇਰਾ ਨਾਮ ਸਰਦਾਰ ਗੁਰਮੀਤ ਸਿੰਘ ਹੈ ਜੀ।
ਪਿੰਡ?
ਪਿੰਡ ਕੋਟਲੀ ਜਮੀਤ ਸਿੰਘ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਕਹਿਣਾ ਇਹ ਚਾਹੁੰਦੇ ਹਾਂ ਵੀ ਇਹ ਜਿਹੜਾ ਬਰਾ- ਵਿਆਹ ਸੀ, ਇਹਨਾਂ ਨੇ ਇੱਕ ਦਿਨ ਪਹਿਲਾਂ ਜਾਗੋ ਪਹਿਲਾਂ ਲਿਆਂਦੀ ਹੈ। ਇੱਕ ਕਿਲੋਮੀਟਰ ਦਾ ਡੇਰਾ ਪਿੰਡ ਤੋਂ ਬਾਹਰ ਵਾਰਿਆ, ਜਾਗੋ ਲਿਆਂਦੀ। ਉਦੋਂ ਵੀ ਇਹਨਾਂ ਨੇ ਬਹੁਤ ਚਲੋ ਹੁੱਲੜਬਾਜ਼ੀ ਕੀਤੀ, ਉਸ ਦਿਨ ਦੀ ਕੋਈ ਗੱਲ ਨਹੀਂ, ਵਿਆਹ ਸ਼ਾਦੀ ਇਹ ਚੀਜ਼ਾਂ ਚੱਲਦੀਆਂ ਹੀ ਆ। ਉਸ ਤੋਂ ਬਾਅਦ ਇਹਨਾਂ ਨੇ ਜਦੋਂ ਬਰਾਤ ਆ ਗਈ ਆ ਨੌਂ ਤਰੀਕ ਨੂੰ ਪਿੰਡ ਵਾਪਸ, ਇਹਨਾਂ ਨੇ ਕੋਈ ਸ਼ਰਾਰਤੀ ਅਨਸਰ ਜਿਹੜੇ ਸੀ ਟਰੈਕਟਰ ਤੇ ਆ ਕੇ ਲਲਕਾਰੇ ਮਾਰਦੇ ਉੱਥੋਂ ਆਏ ਆ। ਅਸੀਂ ਵੇਖ ਕੇ ਆਪਣੇ ਘਰ ਦੀਆਂ ਛੱਤਾਂ ਤੇ ਚੜ੍ਹੇ ਆ ਵੀ ਕੀ ਗੱਲ ਹੋ ਗਈ ਆ, ਕੋਈ ਗੱਲ ਨਹੀਂ। ਇਹਨਾਂ ਡੈਕ ਬਹੁਤ ਉੱਚੀ ਆਵਾਜ਼ ਚ ਲਾਏ ਸੀ, ਲਲਕਾਰੇ ਮਾਰਦੇ ਸਾਡੇ ਘਰਾਂ ਦੇ ਅੱਗੋਂ ਦੀ ਲੰਘੇ ਆ ਤੇ ਪਿੰਡ ਦੇ ਉੱਪਰੋਂ ਦੀ ਜਾ ਕੇ ਲਲਕਾਰੇ ਮਾਰਦੇ ਆ। ਅਗਲੇ ਬੰਨੇ ਜਾ ਕੇ ਗਰਾਊਂਡ ਦੇ ਕੋਲ ਇਹਨਾਂ ਨੇ ਫਿਰ ਫਾਇਰਿੰਗ ਕੀਤੀ ਆ। ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਿਹੜੀਆਂ ਸ਼ਰੇਆਮ ਹਥਿਆਰ ਵਿਖਾ ਵਿਖਾ ਕੇ ਫਾਇਰ ਕੀਤੇ, ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤਾਂ ਜੋ ਗਾਂਹ ਤੋਂ ਇਹੋ ਜਿਹਾ ਕੋਈ ਹਿੰਮਤ ਨਾ ਕਰ ਸਕੇ, ਤੇ ਜਿਹੜੇ ਧਮਕੀਆਂ ਦਿੰਦੇ ਆ ਉਹਨਾਂ ਦੀ ਵੀ ਜਾਂਚ ਪੜਤਾਲ ਚੰਗੀ ਤਰ੍ਹਾਂ ਕੀਤੀ ਜਾਵੇ।
ਕੀ ਆਪਣਾ?
ਗੁਰਮੁਖ ਸਿੰਘ ਜੀ।
ਪਿੰਡ?
ਪਿੰਡ ਕੋਟਲੀ ਜਮੀਤ ਸਿੰਘ।
ਤੇ ਕੀ ਘਟਨਾ ਵਾਪਰੀ ਹੈ?
ਘਟਨਾ ਇਦਾਂ ਜੀ, ਉਹ ਵਿਆਹ ਸੀਗਾ ਨੌਂ ਤਰੀਕ ਨੂੰ ਤੇ ਰਾਤ ਨੂੰ ਮਤਲਬ ਅਹ, ਵਿਆਹ ਜਿਹੜਾ ਕੋਈ ਢੋਲ ਵਜਾਉਣਾ ਜਾਂ ਕੋਈ ਫਾਇਰ ਕੱਢਣੇ ਆ, ਫਾਇਰ ਕੱਢਣੇ ਸਹੀ ਨਹੀਂ ਹੈਗੇ ਵੈਸੇ ਤੇ, ਪਰ ਉਹ ਫਾਇਰ ਕੱਢਣੇ ਆਪਣੇ ਘਰ ਕੱਢਣ। ਉਹਨਾਂ ਸ ਟਰੈਕਟਰ ਲੈ ਕੇ ਸਾਰੇ ਪਿੰਡ ਦਾ ਰਾਊਂਡ ਕੀਤਾ, ਗਰਾਊਂਡ 'ਚ ਆਣ ਕੇ ਸਕੂਲ ਦੀ 'ਚ ਫਾਇਰ ਕੱਢੇ ਆ ਤੇ ਬਾਅਦ ਵਿੱਚ ਉਹ ਪੁਲੀ ਤੇ ਆਣ ਕੇ ਤੇ ਬੇਟੇ ਮੇਰੇ ਨੂੰ ਲਵਪ੍ਰੀਤ ਸਿੰਘ ਨੂੰ ਗਾਲਾਂ ਕੱਢਣ ਲੱਗ ਪਏ ਆ, ਜੋ ਕਿ ਇਹਨਾਂ ਕੋਲ ਸਬੂਤ ਵੀ ਹੈਗੇ ਆ ਗਾਲਾਂ ਕੱਢਣ ਦੀਆਂ। ਅਮਰਵੀਰ ਸਿੰਘ ਨੇ ਗਾਲਾਂ ਪਹਿਲਾਂ ਕੱਢੀਆਂ ਨੇ, ਬਾਕੀ ਬਾਅਦ 'ਚ ਚਾਂਗਣਾ ਮਾਰਦੇ ਰਹੇ। ਇਹਨਾਂ ਅਲੋਕਾਰ ਥੋੜੀ ਵਿਆਹ ਸਾਰਿਆਂ ਦੇ ਹੁੰਦੇ ਹੀ ਆ ਤੇ ਲਾਗੇ ਗਾਲਾਂ ਵੋਟਾਂ ਦੀ ਰੰਜਿਸ਼ ਚੱਲਣ ਦੀ ਆ ਜੀ।
ਗਾਲਾਂ ਗਾਲਾਂ ਕਿਉਂ ਕੱਢੀਆਂ ਨੇ ਤੁਹਾਡੇ ਪਿੰਡ?
ਜਦੋਂ ਵੋਟਾਂ ਸੀ ਉਹ ਸਰਬਸੰਮਤੀ ਵੀ ਹੋ ਗਈ, ਇੱਕ ਮੈਂਬਰ ਤੋਂ ਗੱਲ ਅੜ ਗਈ। ਇਹ ਆਂਦੇ ਅਸੀਂ ਆਖਿਆ ਸਾਡਾ ਮੈਂਬਰ ਲਓ, ਇਹ ਕਹਿੰਦੇ ਵੀ ਅਸੀਂ ਮੈਂਬਰ ਨਹੀਂ ਲੈਣਾ, ਤੇ ਮੁੜ ਕੇ ਕਾਗਜ਼ ਭਰੇ ਗਏ ਤੇ ਵੋਟਾਂ ਜਿਹੜੀਆਂ ਉਹ ਪੈ ਗਈਆਂ, ਮੈਂਬਰ ਸਾਡਾ ਜਿੱਤ ਗਿਆ, ਜਿਹੜਾ ਅਸੀਂ- ਜਿਹੜਾ ਇਹ ਚਾਹੁੰਦੇ ਨਹੀਂ ਸੀ ਵੀ ਲੈਣਾ ਵਿੱਚ। ਤੇ ਉਹਨਾਂ ਨੂੰ ਪ੍ਰੋਬਲਮ ਇਹੋ ਹੀ ਆ ਵੀ ਸਾਡੇ ਅੱਗੇ ਕੋਈ ਬੋਲੇ ਨਾ ਪਿੰਡ 'ਚ, ਤੇ ਅਸੀਂ ਭਾਵੇਂ ਰਾਤ ਨੂੰ ਧੀਆਂ ਭੈਣਾਂ ਦੀਆਂ ਗਾਲਾਂ ਕੱਢੀਏ, ਜੋ ਮਰਜ਼ੀ ਕਰੀਏ। ਤੇ ਫਿਰ ਰਾਤ ਨੂੰ ਚਲੋ ਸ਼ਰਾਬ ਪੀਤੀ, ਜਿਹਨਾਂ ਕੋਈ ਗੱਲ ਹੋ ਗਈ ਆ, ਤੇ ਸਵੇਰੇ ਇਹਨਾਂ ਨੇ ਬੇਟੇ ਮੇਰੇ ਨੂੰ ਫੋਨ ਲਾ ਕੇ, ਮੁੰਡਾ ਹਰਮਨ ਆ ਉਰਫ ਜਿਹੜਾ ਹਰਪ੍ਰੀਤ ਆ, ਉਹਦਾ ਡੈਡੀ ਜਿਹੜਾ ਦੁੱਧੀ ਆ ਸਤਪਾਲ ਸਿੰਘ, ਉਹ ਧਮਕੀਆਂ ਦਿੰਦਾ ਵੀ ਹੁਣ ਨੰਬਰ ਤੇਰਾ ਲਾਉਣਾ ਅਸੀਂ, ਤੇ ਆਪਣੇ ਘਰ ਨੂੰ ਦੱਸ ਦੇ। ਤੇ ਮੈਂ ਸ਼੍ਰੋਮਣੀ ਕਮੇਟੀ 'ਚ ਮੁਲਾਜ਼ਮ ਆ ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਮੈਂ ਡਿਊਟੀ ਰਾਤ ਬਰਾਤੇ ਜਾਂਦਾ ਹੈ, ਕੱਲ ਨੂੰ ਮੇਰੀ ਕੋਈ ਗੱਲ ਹੋ ਗਈ, ਮੇਰੇ ਪਰਿਵਾਰ ਦੀ ਹੋ ਗਈ, ਇਹ ਸਾਰਾ ਜਿਹੜਾ ਪਰਿਵਾਰ ਆ ਅਹ ਸਤਪਾਲ ਸਿੰਘ ਦਾ ਮੁੰਡਾ ਹਰਮਨ ਆ ਤੇ ਬਾਕੀ ਜਿਹੜੇ ਪਿੰਡ ਦੇ ਅਮਰਵੀਰ ਸਿੰਘ ਆ, ਇਹਨਾਂ ਦੇ ਘਰ ਇਹ ਜ਼ਿੰਮੇਵਾਰ ਹੋਣਗੇ। ਜੇ ਕੋਈ ਗੱਲ ਅਭੀ ਨਬੀ ਜਾਂ ਮੇਰੇ ਬੇਟੇ ਨਾਲ ਹੁੰਦੀ ਆ। ਇਹਨਾਂ ਚਾਰ ਪੰਜ ਗੱਡੀਆਂ ਲਾ ਕੇ ਗੱਗੋਮਾਹਲ ਮਗਰ ਲਾ ਕੇ ਧਮਕੀਆਂ, ਕਦੀ ਪਿਸਤੌਲ ਵਿਖਾਇਆ, ਕਦੀ ਰਫਲਾ ਵਿਖਾਈਆਂ ਨੇ। ਇਹ ਕਾਹਦੇ ਵਾਸਤੇ ਵਿਖਾਉਂਦੇ ਨੇ? ਮਤਲਬ ਕੀ ਕਰਨਾ ਚਾਹੁੰਦੇ? ਡਰਾਉਂਦੇ ਨੇ ਸਾਨੂੰ, ਪਰ ਅਸੀਂ ਡਰਨ ਵਾਲੇ ਨਹੀਂ ਹੈਗੇ।
ਪੁਲਿਸ ਨੂੰ ਦਿੱਤੀ ਕੋਈ ਦਰਖਾਸਤ?
ਪੁਲਿਸ ਨੂੰ ਦਰਖਾਸਤ ਪਹਿਲਾਂ ਬੇਟੇ ਨੇ ਉਦੋਂ ਇੱਕ ਸੌ ਬਾਰਾਂ ਤੇ ਫੋਨ ਕੀਤਾ, ਚਲੋ ਪੁਲਿਸ ਆਈ ਰਾਤ। ਉਹ ਵੀ ਇਹ ਕਹਿੰਦੇ ਕਹਿੰਦੇ ਪੁਲਿਸ ਵਾਲੇ ਤੇ ਸਾਡੇ ਹੀ ਕੋਈ ਫਤਿਹਗੜ੍ਹੋਂ ਚੂੜੀਆਂ ਸੀ, ਕੋਈ ਫਲਾਣਾ ਸੀਗਾ, ਉਹਨਾਂ ਸਾਨੂੰ ਕੀ ਕਰ ਲਿਆ ਤੇ ਗਾਂਹ ਕੀ ਕਰ ਲੈਣਗੇ।
ਤੇ ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਇਹ ਪਿੰਡ ਦੇ ਵਿੱਚ ਪੰਜ ਸੱਤ ਬੰਦੇ, ਇਹਨਾਂ ਨੂੰ ਇਹੋ ਮਾਣ ਆ ਵੀ ਇਹ ਇਹਨਾਂ ਦੀ ਜਨਸੰਖਿਆ ਘੱਟ ਹੈ, ਸਾਡੇ ਬੱਚੇ ਥੋੜੇ ਛੋਟੇ ਨੇ ਤੇ ਇਹ ਸਾਰੇ ਜਿਹੜੇ ਸਿਆਣੇ ਬਿਆਣੇ ਇਹਨਾਂ ਦੇ ਜਿਹੜੇ ਮੋਹਤਬਰ ਆ, ਉਹ ਵੀ ਇਹਨਾਂ ਨੂੰ ਪਿੱਠ ਥਾਪੜਦੇ ਆ ਵੀ ਤਗੜੇ ਹੋ ਕੇ ਕਰੋ, ਕੋਈ ਗੱਲ ਨਹੀਂ, ਮਾਰ ਦਿਓ ਬੰਦਾ, ਮਾਰਨਾ ਦਿੱਕਤ।
ਪਰਮਜੀਤ ਸਿੰਘ ਜੀ, ਪਿੰਡ ਕੋਟਲੀ ਜਮੀਤ ਸਿੰਘ ਜੀ।
ਪਿੰਡ? ਇਹ ਕੀ ਘਟਨਾ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਘਟਨਾ ਭਾਜੀ ਤੁਹਾਨੂੰ ਸਾਰੀ ਗੱਲ ਇਹਨਾਂ ਭਾਜੀ ਉਹਨਾਂ ਨੇ ਦੱਸ ਹੀ ਦਿੱਤੀ ਆ, ਤੇ ਮੈਂ ਅਸੀਂ ਮੌਕੇ ਦੇ ਮੈਂਬਰ ਆ ਪਿੰਡ ਦੇ, ਮੈਂਬਰ ਪੰਚਾਇਤ, ਤੇ ਇਹਨਾਂ ਨੇ ਜੋ ਵੀ ਮਤਲਬ ਵੀ ਗੋਲੀ ਪਹਿਲਾਂ ਆਪਣੇ ਡੇਰੇ ਚਲਾਈ ਆ, ਫਿਰ ਆਣ ਕੇ ਗਰਾਊਂਡ 'ਚ ਚਲਾਈ ਆ, ਪਿੰਡ ਦਾ ਰਾਊਂਡ ਕੀਤਾ ਆ, ਉੱਥੇ ਹੀ ਫਾਇਰਿੰਗ ਕੀਤੀ ਆ। ਗੱਡੀ 'ਚੋਂ ਨਿਕਲ ਕੇ ਜਿੱਦਣ ਇਹ ਵਿਆਹ ਕੇ ਲਿਆਏ ਆ, ਉਦਣ ਗੱਡੀ 'ਚੋਂ ਇਹਨਾਂ ਰਫਲ ਬਾਹਰ ਕੱਢ ਕੇ ਫਾਇਰ ਕੀਤੇ ਆ। ਅਸੀਂ ਮੌਕੇ ਦੇ ਗਵਾਹ ਆ ਜੀ, ਅਸੀਂ ਪਿੰਡ 'ਚ ਰਹਿੰਦੇ ਹਾਂ, ਅਸੀਂ ਵੇਖਿਆ ਸਭ ਕੁਛ ਆਪਣੇ ਅੱਖੀਂ ਸੁਣਿਆ ਜੀ।
ਉਹ ਕਿਉਂ ਕਰ ਕਿਉਂ ਕਰਦੇ ਨੇ ਇਸ ਤਰ੍ਹਾਂ ਇਹ?
ਇਹ ਵੇਖੋ ਜੀ, ਇਹ ਤੇ ਹੁੰਦੜਬਾਜ਼ੀ ਹੈ, ਘੱਟੋ ਤੋਂ ਘੱਟ ਵੀ ਤੇ ਮੇਰੇ ਹਿਸਾਬ ਨਾਲ ਦਸ ਤੋਂ ਪੰਦਰਾਂ ਜਾਣੇ ਰਲੇ ਆ, ਇਹੋ ਹੀ ਕੰਮ ਕਰਦੇ ਆ ਵੀ ਕਦੀ ਕਿਸੇ ਨੂੰ ਡਰਾ ਧਮਕਾ ਦਿੱਤਾ, ਕਦੀ ਕਿਸੇ ਨੂੰ ਡਰਾ ਧਮਕਾ ਦਿੱਤਾ ਇਹਨਾਂ ਨੇ।
ਉਹ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਪ੍ਰਸ਼ਾਸਨ ਕੋਲੋਂ ਇਹੋ ਹੀ ਆ ਜੀ, ਸਾਰਿਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਹ ਮੁੰਡਿਆਂ ਨੂੰ ਇਨਸਾਫ ਮਿਲਿਆ ਜੀ।
ਅਹ ਭਾਜੀ ਥਾਣਾ ਰਮਦਾਸ ਤੋਂ ਸਰਦਾਰ ਮੋਹਨ ਸਿੰਘ ਜੀ ਗੱਲ ਕਰਦੇ ਹੋ?
ਹਾਂਜੀ।
ਪੱਤਰਕਾਰ ਬਾਠ ਗੱਲ ਕਰਦਾ ਜੀ।
ਹਾਂਜੀ ਹਾਂਜੀ।
ਸਰ, ਇੱਕ ਨਾ ਅੱਜ ਇੱਥੇ ਪ੍ਰੈਸ ਕਾਨਫਰੰਸ ਕੀਤੀ ਆ ਲਵਪ੍ਰੀਤ ਸਿੰਘ ਪੁੱਤਰ ਗੁਰਮੁਖ ਸਿੰਘ ਵਾਸੀ ਪਿੰਡ ਕੋਟਲੀ ਜਮੀਤ ਸਿੰਘ।
ਹਾਂਜੀ।
ਉਹ ਕਹਿੰਦੇ ਕਿ ਅਸੀਂ ਤੁਹਾਨੂੰ ਕੋਈ ਦਰਖਾਸਤ ਦਿੱਤੀ ਹੈ ਥਾਣਾ ਰਮਦਾਸ ਵਿੱਚ, ਕੁਝ ਵਿਅਕਤੀ ਸ਼ਰੇਆਮ ਫਾਇਰਿੰਗ ਕਰਦੇ ਨੇ ਪਿੰਡ ਦੀ ਫਿਰਨੀ ਤੇ ਵੀ ਤੇ ਵਿਆਹ ਦੀ ਆੜ 'ਚ ਵੀ, ਵਿਆਹ ਸਮਾਗਮ ਦੀ ਆੜ 'ਚ ਹੀ, ਤੇ ਸਾਨੂੰ ਡਰਾਉਣਾ ਧਮਕਾਉਣਾ ਚਾਹੁੰਦੇ, ਸਾਡਾ ਪਿੱਛਾ ਵੀ ਕਰਦੇ ਆ।
ਹਾਂਜੀ। ਹਾਂਜੀ।
ਤੇ ਜਨਾਬ ਨੂੰ ਪੁੱਛਣਾ ਸੀ ਵੀ ਕੋਈ ਦਰਖਾਸਤ ਪਹੁੰਚੀ ਹੈ ਤੇ ਕੀ ਕਾਰਵਾਈ ਹੋ ਸਕਦੀ ਹੈ?
ਨਹੀਂ, ਦਰਖਾਸਤ ਹੈ ਜੀ, ਉਹ ਐਸ ਐਚ ਓ ਸਾਹਿਬ ਨੂੰ ਪਤਾ ਇਹਦੇ ਬਾਰੇ।
ਜੀ, ਅਹ ਨਹੀਂ, ਤਫਤੀਸ਼ ਤੁਸੀਂ ਕਰ ਰਹੇ ਹੋ?
ਐਸ ਐਚ ਓ ਸਾਹਿਬ ਕਰ ਰਹੇ ਹਿਸਾਬ ਨਾਲ। ਮੈਂ ਤਾਂ ਗਿਆ ਸੀ, ਮੈਂ ਟਾਈਮ ਦੇ ਗਿਆ ਸੀ, ਮੁੜ ਕੇ ਮੈਂ ਐਸ ਐਚ ਓ ਸਾਹਿਬ ਨੂੰ ਮਿਲੋ ਆਣ ਕੇ ਤੁਸੀਂ।
ਜੀ।
ਤੇ ਐਸ ਐਚ ਓ ਮਿਲ ਕੇ ਗਏ, ਪਤਾ ਕੀ ਆਖਣਾ ਐਸ ਐਚ ਓ ਨੇ।
ਤੇ ਮੌਕੇ ਤੇ ਗਏ ਸੋ ਤੁਸੀਂ ਉਸ ਦਿਨ ਰਾਤ?
ਹਾਂਜੀ। ਆਹ ਰਾਤ ਗਏ ਮੈਂ, ਰਾਤ ਤੇ ਕੋਈ ਗੱਲਬਾਤ ਨਹੀਂ ਹੋਈ।
ਮੌਕੇ ਤੇ ਗਏ ਸੀ? ਉਹ ਕਹਿੰਦੇ ਜਿਹੜੀਆਂ ਵੀਡੀਓ ਵਗੈਰਾ ਜਾਰੀ ਕਰਦੇ ਪਏ ਨੇ।
ਇਹ ਵੀਡੀਓ ਦਿਨ ਦੂਰ ਕਰਦੇ ਨੇ, ਰਾਤ ਕੋਈ ਗੱਲਬਾਤ ਨਹੀਂ। ਪੁੱਛੋ ਰਾਤ ਕੋਈ ਫਿਰ ਹੋਇਆ ਜਾਂ ਕੋਈ ਪਟਾਕਾ ਚਲਾਇਆ, ਰਾਤ ਦੀ ਗੱਲਬਾਤ ਕੋਈ ਹੋਈ।
ਨਹੀਂ, ਉਹ ਜਿਹੜੀਆਂ ਉਹ ਜਿਹੜੀਆਂ ਵਿਆਹ ਸਮਾਗਮ 'ਚ ਵੀਡੀਓ ਆ ਰਹੀਆਂ ਨੇ ਸਾਹਮਣੇ ਵੀ ਉਹ ਫਾਇਰਿੰਗ ਕਰ ਰਹੇ ਆ।
ਹਾਂਜੀ।
ਜਿਹੜੀ ਫਾਇਰਿੰਗ ਕਰ ਰਹੇ ਆ ਵਿਆਹ ਸਮਾਗਮ ਦੇ ਵਿੱਚ ਆਪਣੇ ਘਰ ਵੀ, ਉੱਥੇ ਵੀ ਕੋਈ ਉਹ ਕਾਰਵਾਈ ਹੁੰਦੀ ਹੈ ਜਾਂ ਨਹੀਂ, ਇਹਦੇ ਬਾਰੇ ਮੈਨੂੰ ਸਮਝਾਇਓ।
ਹਾਂ। ਇਹ ਹੁਣ ਤੁਸੀਂ ਦੱਸ ਸਕਦੇ ਵੀ ਕੀ ਹਿਸਾਬ ਕਿਤਾਬ ਹੋਇਆ, ਮੇਰੇ ਹੁੰਦਾ ਨਹੀਂ ਕੋਈ ਗੱਲਬਾਤ ਹੋਈ।
ਨਹੀਂ ਨਹੀਂ, ਹੁੰਦਿਆਂ ਨਹੀਂ ਸਰ ਹੋਈ।
ਹਾਂ।
ਮੈਂ ਐਜ਼ ਏ ਲਾਅ ਤੁਹਾਡੇ ਕੋਲ ਪੁੱਛਣਾ ਚਾਹੁੰਦਾ ਵੀ ਅਗਰ ਕੋਈ ਫਾਇਰਿੰਗ ਕਰਦਾ ਆਪਣੇ ਘਰ ਵੀ, ਉਹਦੀ ਵੀਡੀਓ ਜਾਰੀ ਹੋ ਜਾਂਦੀ ਹੈ ਤਾਂ ਉੱਥੇ ਕੋਈ ਕਾਨੂੰਨੀ ਕਾਰਵਾਈ ਹੁੰਦੀ ਹੈ?
ਹਾਂਜੀ। ਇਹ ਅਫਸਰ ਹੀ ਦੱਸ ਸਕਦੇ, ਇਹਦੇ ਬਾਰੇ ਕੋਈ ਤੁਹਾਨੂੰ ਪਤਾ ਨਹੀਂ ਕਰ ਸਾਨੂੰ।
ਅੱਛਾ, ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ।
ਹਾਂਜੀ।
ਐਸ ਐਚ ਓ ਅਰਜਨ ਕੁਮਾਰ ਜੀ।
ਹਾਂਜੀ ਹਾਂਜੀ ਹੂੰ।
ਜਨਾਬ, ਪੱਤਰਕਾਰ ਬਾਠ ਗੱਲ ਕਰਦਾ ਜੀ ਨਾਲਾ ਤੋਂ।
ਹਾਂਜੀ ਹਾਂਜੀ ਬਾਠ ਸਾਹਿਬ, ਕੀ ਹਾਲ? ਹੂੰ।
ਬਹੁਤ ਵਧੀਆ ਸਰ, ਤੁਸੀਂ ਸੁਣਾਓ?
ਹਾਂਜੀ, ਬਸ ਠੀਕ ਹੈ। ਹੂੰ।
ਸਰ, ਇੱਕ ਮੈਨੂੰ ਜਾਣਕਾਰੀ ਦੇਣਾ ਕੋਈ ਲਵਪ੍ਰੀਤ ਸਿੰਘ ਪੁੱਤਰ ਗੁਰਮੁਖ ਸਿੰਘ ਆ ਪਿੰਡ ਕੋਟਲੀ ਜਮੀਰ ਸਿੰਘ ਤੋਂ।
ਹਾਂਜੀ ਹਾਂਜੀ।
ਲਵਪ੍ਰੀਤ ਸਿੰਘ ਪੁੱਤਰ ਗੁਰਮੁਖ ਸਿੰਘ।
ਹਾਂਜੀ ਹਾਂਜੀ। ਹੂੰ।
ਵਾਸੀ ਪਿੰਡ ਕੋਟਲੀ ਜਮੀਤ ਸਿੰਘ। ਅੱਜ ਇੱਥੇ ਪ੍ਰੈਸ ਕਾਨਫਰੰਸ ਕਰਕੇ ਇਲਜ਼ਾਮ ਲਾਏ ਆ ਕਿ ਪਿੰਡ ਦੇ ਬੰਦਿਆਂ ਨੇ ਇੱਕ ਤੇ ਵਿਆਹ ਸਮਾਗਮ ਦੀ ਆੜ 'ਚ ਫਾਇਰਿੰਗ ਕੀਤੀ, ਇੱਕ ਸਾਡੀ ਘਰ ਦੇ ਬਾਹਰ ਫਾਇਰਿੰਗ ਕੀਤੀ, ਇੱਕ ਗਰਾਊਂਡ 'ਚ ਕੀਤੀ।
ਅੱਛਾ ਜੀ।
ਤੇ ਵੀਡੀਓ ਵਗੈਰਾ ਵੀ ਇਹਨਾਂ ਨੇ ਸਾਰੀ ਇੱਥੇ ਜਾਰੀ ਕੀਤੀਆਂ। ਕਹਿੰਦੇ ਦਰਖਾਸਤ ਦਿੱਤੀ ਹੈ ਜਨਾਬ ਉਹਨਾਂ ਨੂੰ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਅੱਛਾ ਜੀ।
ਤੇ ਸਰ, ਕੀ ਕਾਰਵਾਈ ਬਣਦੀ?
ਨਹੀਂ, ਇਹ ਇਹਨਾਂ ਇਹਨਾਂ ਦੇ ਅਸੀਂ ਉਦੋਂ ਜਦੋਂ ਇਹਨਾਂ ਨੇ ਦਰਖਾਸਤ ਦਿੱਤੀ ਨਾ, ਉਦੋਂ ਰਾਤ ਹੀ ਬੰਦੇ ਭੇਜੇ ਆ, ਸਾਡੀ ਮੁਲਾਜ਼ਮ ਉੱਥੇ ਗਏ ਨੇ, ਉਹ ਵੈਰੀਫਾਈ ਕਰਕੇ ਆਏ ਆ ਤੇ ਉਹਨਾਂ ਨੂੰ ਸੱਦਿਆ ਵੀ ਆ ਦੂਜੀ ਪਾਰਟੀ ਨੂੰ।
ਜੀ। ਅੱਛਾ ਜੀ।
ਉਹ ਏਐਸਆਈ ਮੋਹਨ ਸਿੰਘ ਆ, ਉਹ ਬੁਲਾ ਕੇ ਕਰ ਰਿਹਾ ਸਭ।
ਹਾਂ, ਨਹੀਂ, ਮੇਰੀ ਗੱਲ ਹੋਈ ਆ ਸ- ਮੋਹਨ ਸਿੰਘ ਜੀ ਨਾਲ।
ਹਾਂਜੀ ਹਾਂਜੀ।
ਉਹ ਕਹਿੰਦੇ ਜੀ ਇਹਦੇ ਬਾਰੇ ਜਨਾਬ ਉਹਨਾਂ ਨੂੰ ਪਤਾ ਵੀ ਕਾਰਵਾਈ ਬਣਦੀ ਹੈ ਜਾਂ ਨਹੀਂ ਬਣਦੀ, ਮੈਨੂੰ ਕੋਈ ਇਹਦੇ ਬਾਰੇ ਸਮਝ ਨਹੀਂ।
ਨਹੀਂ ਨਹੀਂ ਜੀ, ਉਹਨਾਂ ਨੂੰ ਬੁਲਾ ਕੇ ਜੇ ਉਹਨਾਂ ਨੇ ਕੋਈ ਗੁਨਾਹ ਕੀਤਾ ਤੇ ਉਹਨਾਂ ਦੇ ਖਿਲਾਫ ਕਾਰਵਾਈ ਹੋਊ।
ਹਾਂ, ਕਿਉਂਕਿ ਮੈਂ ਦੇਖਦਾ ਪਿਆ ਵੀਡੀਓ ਦੇ ਵਿੱਚ ਨਾ ਸ਼ਰੇਆਮ ਹੀ ਨਜ਼ਰ ਆ ਰਹੇ ਨੇ ਫਾਇਰਿੰਗ ਕਰਦੇ।
ਨਹੀਂ, ਉਹ ਚ ਵੀਡੀਓ ਚ ਤੁਸੀਂ ਵੇਖਿਆ ਜਿਹੜੀ ਇਹ ਜਦੋਂ ਗਏ ਸਾਡੇ ਮੁਲਾਜ਼ਮ ਇਹ ਵੇਖ ਕੇ ਆਏ ਉੱਥੇ, ਉਦੋਂ ਤੇ ਕੋਈ ਗੱਲ ਨਹੀਂ, ਭੰਗੜਾ ਪਾਉਣ ਦੇ ਬਹਿ ਬਾਹਰ ਬਹਿ ਕੇ ਉਹਨਾਂ ਦੀ ਉੱਤੇ।
ਜੀ।
ਤੇ ਜਿਹੜੀ ਹੋਰ ਆ ਨਾਲ ਉਹ ਵੱਖਰੀ ਚੀਜ਼ ਆ, ਅਸੀਂ ਉਹ ਵੈਰੀਫਾਈ ਕਰ ਰਹੇ ਹਾਂ ਸਾਰਾ ਹੀ।
ਹਾਂ, ਉਹ ਇਹਨਾਂ ਨੇ ਕੋਈ ਇਹਨਾਂ ਦੱਸਿਆ ਵੀ ਇੰਸਟਾਗ੍ਰਾਮ ਤੇ ਕੋਈ ਵੀਡੀਓ ਅਪਲੋਡ ਕੀਤੀਆਂ ਸੀ ਇਹਨਾਂ ਉਸ ਦਿਨ ਦੀਆਂ।
ਹਾਂ ਹਾਂ ਹਾਂ।
ਤੇ ਉਹ ਬਾਅਦ ਵਿੱਚ ਅਸੀਂ ਤੇ ਡਾਊਨਲੋਡ ਕਰ ਲਈ, ਇਹਨਾਂ ਡਿਲੀਟ ਕਰ ਦਿੱਤੀਆਂ। ਮੈਂ ਉਹ ਪੁੱਛਣਾ ਸੀ ਵੀ ਇਹਨਾਂ ਤੇ ਬਾ- ਕੋਈ ਕਾਨੂੰਨ 'ਚ ਐਸੀ ਧਾਰਾ ਹੈ ਵੀ ਜਿਹੜਾ ਕੋਈ ਫਾਇਰਿੰਗ ਕਰਦਾ ਵੈਸੇ ਵੀ ਖੁਸ਼ੀ ਨਾਲ ਵੀ ਤੇ ਵੀਡੀਓ ਬਣਾ ਕੇ ਜਨਤਕ ਕਰਦਾ, ਉਹ ਤੇ ਕਾਰਵਾਈ ਬਣਦੀ ਹੈ ਜੀ?
ਨਹੀਂ, ਬਣਦੀ ਹੈ ਜੀ, ਬਣਦੀ। ਜਿਹੜਾ ਜਨਤਕ ਕਰੂਗਾ, ਜਿਹੜਾ ਇਦਾਂ ਦੇ ਕੰਮ ਕਰਦਾ, ਉਹਦੇ ਖਿਲਾਫ ਬਣਦੀ ਹੈ। ਅਸੀਂ ਤਸਦੀਕ ਕਰ ਰਹੇ ਹਾਂ, ਤਸਦੀਕ ਕਰਕੇ ਕਾਰਵਾਈ ਕਰਾਂਗੇ ਜਿਹੜੀ ਵੀ ਬਣਦੀ ਹੈ ਇਹਨਾਂ ਖਿਲਾਫ।
ਹਾਂ। ਚਲੋ ਚਲੋ ਠੀਕ ਹੈ ਸਰ, ਮੈਂ ਨਾ ਖਬਰ ਭੇਜਣੀ ਸੀ ਤੇ ਮੈਂ ਕਿਹਾ ਮੈਂ ਜਨਾਬ ਦਾ ਪੱਖ ਲੈ ਲਵਾਂ ਵੀ ਕੀ ਬਣਦਾ ਜੀ ਇਹ।
ਹਾਂ। ਨਹੀਂ ਨਹੀਂ, ਉਹ ਤੇ ਇਹਨਾਂ ਦੀ ਚੱਲ ਰਹੀ ਇੱਕ ਸੌ ਬਾਰਾਂ ਤੇ ਉਦੋਂ ਦੀ ਕੰਪਲੇਂਟ ਚੱਲ ਰਹੀ ਸੀ, ਉਹ ਅਸੀਂ ਕਰ ਰਹੇ ਹਾਂ ਤਸਦੀਕ।
ਜੀ।
ਅੱਜ ਵੀ ਸਵੇਰੇ ਇਹਨਾਂ ਦੇ ਗਏ ਸੀ ਉਹ ਮੋਹਨ ਸਿੰਘ, ਉਹ ਆਏ ਹੋਣੇ ਆ ਪਾਰਟੀ, ਇਹਨਾਂ ਨੂੰ ਬਿਠਾ ਕੇ ਵੀ ਵੇਖ ਲੈਂਦੇ ਆ ਕੀ ਗੱਲ ਹੈ ਇਹਨਾਂ ਦੀ।
ਠੀਕ ਹੈ ਜੀ। ਚਲੋ ਠੀਕ ਹੈ ਸਰ, ਧੰਨਵਾਦ ਜੀ, ਧੰਨਵਾਦ।
ਹਾਂ, ਠੀਕ ਹੈ ਜੀ। ਓਕੇ।